ਪੱਚੀ ਸੌ ਤੋਂ ਵੱਧ ਬੰਦਿਆਂ ਨੂੰ ਜ਼ਮਾਨਤ ਦਿੱਤੀ ਸੀ ਜੱਜ ਦੀ ਕੁਰਸੀ ਤੇ ਬਹਿ ਕੇ। ਦੋ ਮਹੀਨੇ ਤੱਕ ਨਕਲੀ ਜੱਜ ਬਣਿਆ ਰਿਹਾ, ਕਿਸੇ ਨੂੰ ਕਾਨੋ ਕਾਨ ਖਬਰ ਹੀ ਨਹੀਂ ਹੋਈ ਭਾਈ ਇਹ ਨਕਲੀ ਜੱਜ ਹੈਗਾ। ਤੇ ਜਿਨ੍ਹਾਂ ਨੂੰ ਬਰੀ ਕਰਦਾ ਸੀ, ਜਿਨ੍ਹਾਂ ਨੂੰ ਜ਼ਮਾਨਤ ਦਿੰਦਾ ਸੀਗਾ, ਉਹਨਾਂ ਦੇ ਘਰ ਦੇ ਇਹਦਾ ਗੁਣਗਾਨ ਗਾਉਂਦੇ ਸੀਗੇ ਵੀ ਜਦੋਂ ਕੋਰਟ ਚੋਂ ਬਾਹਰ ਨਿਕਲਦੇ ਜੈਕਾਰੇ ਲਾਉਂਦੇ ਜਾਂਦੇ ਸੀ ਵੀ ਜੱਜ ਜਿੰਦਾਬਾਦ, ਜੱਜ ਜਿੰਦਾਬਾਦ, ਜੱਜ ਜਿੰਦਾਬਾਦ। ਤੇ ਇਹ ਫਖਰ ਮਹਿਸੂਸ ਕਰਦਾ ਸੀਗਾ ਵੀ ਨਾਲੇ ਮੈਨੂੰ ਰੁਪਈਏ ਮਿਲ ਗਏ, ਨਾਲੇ ਮੇਰੇ ਤੇ ਲੋਕ ਨਾਅਰੇ ਲਾਉਂਦੇ। ਜਿਨ੍ਹਾਂ ਦੇ ਤੇ ਗੰਭੀਰ ਦੋਸ਼ ਸੀਗੇ, ਜਿਵੇਂ ਜਬਰ ਜਨਾਹ ਦਾ, ਉਹਨਾਂ ਨੂੰ ਇਹਨੇ ਉਮਰ ਕੈਦ ਦੀ ਸਜ਼ਾ ਸੁਣਾਤੀ, ਕਿਸੇ ਨੂੰ ਫਾਂਸੀ ਦੀ ਸਜ਼ਾ ਸੁਣਾਤੀ। ਸਾਰੇ ਕੋਰਟ ਵਾਲੇ ਵੀ ਹੈਰਾਨ ਸੀਗੇ ਕਿ ਯਾਰ ਇਹੋ ਜਿਹਾ ਕੋਈ ਦਲੇਰ ਜੱਜ ਆਇਆ ਹੈਗਾ ਜਿਹੜਾ ਮਿੰਟ 'ਚ ਹੀ ਫੈਸਲੇ ਸੁਣਾ ਦਿੰਦਾ ਗਾ। ਜਿਹੜੇ ਬਾਕੀ ਜੱਜ ਫੈਕਟ ਚੈੱਕ ਕਰਕੇ ਦੇਖਦੇ ਨੇਗੇ ਕਿ ਅਸਲ ਦੇ ਵਿੱਚ ਬੰਦਾ ਗਿਲਟੀ ਹੈਗਾ ਕਿ ਨਹੀਂ ਹੈਗਾ, ਤੇ ਮਹੀਨੇ ਸਾਲ ਕਈ ਸਾਲ ਲੱਗ ਜਾਂਦੇ ਨੇ ਕਿ ਫੈਸਲਾ ਆਉਣ ਤੇ, ਤੇ ਮਿੰਟ 'ਚ ਹੀ ਫੈਸਲਾ ਸੁਣਾ ਦਿੰਦਾ। ਅਸਲ ਦੇ ਵਿੱਚ ਇਹ ਬੰਦੇ ਦਾ ਨਾਮ ਆ ਧਨੀ ਰਾਮ ਆ। ਜਦੋਂ ਇਹਨੇ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਤਾਂ ਇਹ ਆਪਣਾ ਡਰਾਈਵਿੰਗ ਲਾਇਸੈਂਸ ਬਣਾਉਣ ਵਾਸਤੇ ਗਿਆ। ਜਦੋਂ ਡਰਾਈਵਿੰਗ ਲਾਇਸੈਂਸ ਬਣਾਉਣ ਵਾਸਤੇ ਗਿਆ, ਉੱਥੇ ਦੇਖਿਆ ਨੇ ਬੜੀ ਵੱਡੀ ਲਾਈਨ ਲੱਗੀ ਹੋਈ ਸੀਗੀ। ਉੱਥੇ ਜਿਹੜੇ ਲੋਕ ਅੰਦਰੋਂ ਬਾਹਰੋਂ ਮਾਯੂਸ ਹੋ ਕੇ ਬਾਹਰ ਆ ਰਹੇ ਸੀ ਡਰਾਈਵਿੰਗ ਲਾਇਸੈਂਸ ਦੇ ਆਫਿਸ ਦੇ ਵਿੱਚੋਂ, ਸਰਕਾਰੀ ਦਫ਼ਤਰ ਦੇ ਵਿੱਚੋਂ, ਇਹ ਪੁੱਛਦਾ ਵੀ ਕੀ ਗੱਲ ਹੋ ਗਈ? ਉਹ ਕਹਿੰਦੇ ਵੀ ਸਾਨੂੰ ਕੋਈ ਡਾਕੂਮੈਂਟਾਂ ਦੀ ਘਾਟ ਕਰਕੇ ਸਾਡਾ ਜਿਹੜਾ ਲਾਇਸੈਂਸ ਬਣਿਆ ਨਹੀਂ ਹੈਗਾ। ਤੇ ਉੱਥੇ ਇਹਨੇ ਇਹੋ ਜਿਹੇ ਬੰਦੇ ਵੀ ਦੇਖੇ ਕਿ ਜਿਹੜੇ ਜਾਅਲੀ ਦਸਤਾਵੇਜ਼ ਲਾ ਕੇ ਅੰਦਰ ਜਾਂਦੇ ਸੀ ਤੇ ਉਹਨਾਂ ਦੇ ਲਾਇਸੈਂਸ ਮਿੰਟ 'ਚ ਹੀ ਬਣ ਜਾਂਦੇ ਸੀਗੇ। ਇਹਨੇ ਲਵੇ ਕਿਸੇ ਦੁਕਾਨ ਤੋਂ ਕੰਮ ਸਿੱਖ ਲਿਆ ਕਿ ਜਾਅਲੀ ਡਾਕੂਮੈਂਟ ਬਣਦੇ ਕਿਵੇਂ ਨੇਗੇ। ਇਸ ਤੋਂ ਬਾਅਦ ਇਹਨੇ ਨਾਲ ਹੀ ਦੁਕਾਨ ਖੋਲ੍ਹ ਲਈ ਉਹਨਾਂ ਦੇ ਵੀ ਲਓ ਜੀ ਤੁਹਾਡੇ ਬਰੋਬਰੀ ਕੰਮ ਸਟਾਰਟ ਕਰਦੇ ਆ। ਉੱਥੋਂ ਉਹਨੇ ਵਧੀਆ ਪੈਸਾ ਕਮਾਇਆ, ਜਾਅਲੀ ਡਾਕੂਮੈਂਟ ਬਣਾਏ ਤੇ ਲੋਕਾਂ ਦੇ ਬੜੇ ਲਾਇਸੈਂਸ ਬਣਾ ਕੇ ਦਿੱਤੇ। ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਧਨੀ ਰਾਮ ਜੀ ਨਾ ਛੋਟਾ ਕੰਮ ਹੈਗਾ ਆਪਣੇ ਲਈ, ਕੋਈ ਵੱਡਾ ਕੰਮ ਦੇਖੋ। ਉਸ ਤੋਂ ਬਾਅਦ ਇਹਨੇ ਜਾਅਲੀ ਅਪੁਆਇੰਟਮੈਂਟ ਲੈਟਰ ਬਣਾ ਕੇ ਬਕਾਇਦਾ ਇਹਨੇ ਰੇਲਵੇ ਦੇ ਵਿੱਚ ਨੌਕਰੀ ਲੈ ਲਈ। ਕੋਈ ਇਹਨੇ ਪੇਪਰ ਨਹੀਂ ਦਿੱਤਾ, ਕੁਝ ਨਹੀਂ ਕੀਤਾ ਹੈਗਾ, ਸਿੱਧਾ ਜੁਆਇਨਿੰਗ ਕਰਨ ਵਗ ਗਿਆ। ਕੋਈ ਇਹਨੂੰ ਤਨਖਾਹ ਤਨਖੂਹ ਕੁਝ ਨਹੀਂ ਪੈਂਦੀ ਸੀ, ਉੱਥੇ ਚੋਰੀ ਚਾਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਸੀਗਾ। ਰੇਲਵੇ ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਤੇ ਨੌਕਰੀ ਕਰਦਾ ਸੀਗਾ, ਉੱਥੋਂ ਰੇਲਵੇ ਦਾ ਸਮਾਨ ਰਾਤ ਨੂੰ ਚੋਰੀ ਕਰਕੇ ਵੇਚ ਦਿੰਦਾ ਸੀਗਾ ਤੇ ਆਪਣਾ ਮੁਨਾਫਾ ਅੰਦਰ ਕਰੀ ਜਾਂਦਾ ਸੀਗਾ। ਦੋ ਤਿੰਨ ਮਹੀਨੇ ਇਹਨੇ ਉੱਥੇ ਰੇਲਵੇ ਦੇ ਵਿੱਚ ਨੌਕਰੀ ਕੀਤੀ ਤਾਂ ਇਹਨੂੰ ਲੱਗਿਆ ਕਿ ਧਨੀ ਰਾਮ ਜੀ ਨਾ ਆਹ ਵੀ ਆਪਣੇ ਲਈ ਛੋਟਾ ਕੰਮ ਹੈਗਾ। ਇਸ ਤੋਂ ਬਾਅਦ ਇਹ ਗੱਡੀਆਂ ਦੀ ਚੋਰੀ ਕਰਨ ਲੱਗ ਗਿਆ। ਜਦੋਂ ਗੱਡੀਆਂ ਦੀ ਚੋਰੀ ਕਰਦਾ, ਮੋਟਰਸਾਈਕਲ ਦੀ ਚੋਰੀ ਕਰਦਾ ਤੇ ਛੇਤੀ ਫੜਿਆ ਜਾਂਦਾ, ਵੇਚਦਾ ਫੜਿਆ ਜਾਂਦਾ, ਚੋਰੀ ਕਰਦਾ ਫੜਿਆ ਜਾਂਦਾ, ਪੁਲਿਸ ਫੜ ਕੇ ਲੈ ਜਾਂਦੀ ਤੇ ਵਕੀਲ ਆਉਂਦਾ ਨਹੀਂ ਛੁਡਾ ਕੇ ਲੈ ਜਾਂਦਾ। ਤੇ ਸੋਚਦਾ ਯਾਰ ਵਕੀਲ ਕੋਲ ਕਿੰਨੀ ਪਾਵਰ ਆ ਗਈ ਨਾ ਬੰਦੇ ਕੋਲ ਵੀ ਮੈਨੂੰ ਮਿੰਟ 'ਚ ਹੀ ਛੁਡਾ ਕੇ ਲੈ ਜਾਂਦਾ। ਇਹਨੇ ਵਕਾਲਤ ਕੀਤੀ, ਵਕਾਲਤ ਮਾੜੀ ਮੋਟੀ ਕਿਤਾਬਾਂ ਪੜ੍ਹੀਆਂ, ਲੀਗਲੀ ਨਹੀਂ ਪੜ੍ਹਿਆ ਹੈਗਾ, ਮਤਲਬ ਪ੍ਰੋਫੈਸ਼ਨਲੀ ਇਹਨੇ ਕੋਈ ਕਿਤੇ ਜਾ ਕੇ ਕਲਾਸਿਸ ਨਹੀਂ ਲਗਾਈਆਂ, ਕਿਤਾਬਾਂ ਪੜ੍ਹੀਆਂ ਬਸ। ਕਿਤਾਬਾਂ ਪੜ੍ਹ ਕੇ ਉਹਨੂੰ ਸਾਰੇ ਦਾਅ ਪੇਚ ਪਤਾ ਲੱਗ ਗਿਆ ਕਿ ਕਿਹੜਾ ਦਾਅ ਪੇਚ ਕਿੱਥੇ ਲਾਉਣਾ। ਉਸ ਤੋਂ ਬਾਅਦ ਇਹ ਆਪਦੇ ਕੇਸ ਆਪ ਹੀ ਲੜਨ ਲੱਗ ਗਿਆ। ਜਦੋਂ ਇਹ ਫੜਿਆ ਜਾਂਦਾ ਤਾਂ ਆਪਦਾ ਕੇਸ ਆਪ ਹੀ ਲੜ ਲੈਂਦਾ। ਉਸ ਤੋਂ ਬਾਅਦ ਜੱਜ ਨੇ ਇਹਨੂੰ ਕਿਹਾ ਵੀ ਯਾਰ ਤੂੰ ਕੋਈ ਹੋਰ ਕੰਮ ਧੰਦਾ ਤੋਰ ਲਾ, ਕੋਈ ਨੌਕਰੀ ਕਰ ਲਾ, ਵੀ ਯਾਰ ਕਿਹੜੇ ਕੰਮੀ ਪਿਆ ਹੈਗਾ। ਇਹਦੇ ਮਨ 'ਚ ਆਇਆ ਇੱਕ ਸੋਚ, ਆਈਡੀਆ ਆਇਆ ਵੀ ਯਾਰ ਲੈ ਜੱਜ ਤੋਂ ਵਧੀਆ ਨੌਕਰੀ ਕਿਹੜੀ ਹੋ ਸਕਦੀ ਹੈਗੀ, ਵੀ ਇਹਦਾ ਇੱਕ ਤਰ੍ਹਾਂ ਦਾ ਰਾਜਾ ਹੀ ਹੈਗਾ। ਇਹਨੂੰ ਪਤਾ ਲੱਗਦਾ ਹੈਗਾ ਕਿ ਹਰਿਆਣਾ ਦੇ ਸੈਸ਼ਨ ਕੋਰਟ ਦੇ ਵਿੱਚ ਇੱਕ ਜੱਜ ਛੁੱਟੀ ਲਈ ਉਹਨੇ ਅਰਜ਼ੀ ਪਾਈ ਆ ਤੇ ਉਹਦੀ ਜਿਹੜੀ ਅਰਜ਼ੀ ਆ ਉਹ ਕੈਂਸਲ ਹੋ ਗਈ, ਅਪਰੂਵ ਨਹੀਂ ਹੋਈ ਹੈਗੀ। ਤਾਂ ਇਹ ਜੱਜ ਨੂੰ ਫੈਕਸ ਕਰ ਦਿੰਦਾ ਗਾ ਵੀ ਜਿਹੜੀ ਤੇਰੀ ਅਰਜ਼ੀ ਹੈਗੀ ਵੀ ਉਹ ਮਨਜ਼ੂਰ ਹੋ ਗਈ, ਹੁਣ ਤੂੰ ਦੋ ਮਹੀਨੇ ਲਈ ਛੁੱਟੀਆਂ ਤੇ ਜਾ।
ਹੁਣ ਜੱਜ ਵਾਲੀ ਕੁਰਸੀ ਦੇ ਉੱਤੇ ਜਾ ਕੇ ਬਹਿ ਜਾਂਦਾ ਗਾ, ਉਹਨੂੰ ਅਪਾਇੰਟਮੈਂਟ ਲੈਟਰ ਸਾਰਾ ਬਣਾ ਕੇ ਲੈ ਜਾਂਦਾ ਗਾ ਵੀ ਜਿੰਨਾ ਟਾਈਮ ਉਹ ਛੁੱਟੀ ਤੇ ਗਏ ਨੇਗੇ ਵੀ ਮੈਂ ਓਨਾ ਟਾਈਮ ਜੱਜ ਆਂਗਾ ਇਹ ਸੈਸ਼ਨ ਕੋਰਟ ਦੇ ਵਿੱਚ। ਉਸ ਤੋਂ ਬਾਅਦ ਉੱਥੇ ਜਿਹੜਾ ਕੇਸ ਆਉਂਦਾ ਵੀ ਇਹਨੇ ਚੋਰੀ ਕੀਤੀ ਹੈਗੀ, ਕੋਈ ਗੱਲ ਨਹੀਂ, ਛੱਡ ਦਿਓ ਇਹਨੂੰ। ਇਹ ਬੰਦੇ ਨੇ ਡਾਕਾ ਮਾਰਿਆ ਹੈਗਾ, ਕੋਈ ਗੱਲ ਨਹੀਂ, ਜ਼ਮਾਨਤ ਦੇ ਦਿੰਦੇ ਹੈਗੇ, ਅੱਗੇ ਜਾ ਕੇ ਦੇਖਾਂਗੇ। ਇਹ ਬੰਦੇ ਨੇ ਜਬਰ ਜਨਾਹ ਕੀਤਾ ਗਾ, ਇਹ ਬੰਦੇ ਨੂੰ ਦਸ ਸਾਲ ਦੀ ਸਜ਼ਾ ਸੁਣਾ ਦਿਓ। ਇਹ ਬੰਦੇ ਨੇ ਕਤਲ ਕੀਤਾ ਗਾ, ਇਹ ਬੰਦੇ ਨੂੰ ਫਾਂਸੀ ਦੀ ਸਜ਼ਾ ਸੁਣਾ ਦਿਓ। ਮੰਨ ਲਾ ਸਿੱਧੇ ਫੈਸਲੇ ਸੁਣਾ ਦਿੰਦਾ ਸੀ। ਪਹਿਲੀ ਪੇਸ਼ੀ ਤੇ ਇਹ ਫੈਸਲਾ ਹੀ ਸੁਣਾਉਂਦਾ ਸੀਗਾ ਸਿੱਧਾ। ਤਾਂ ਹੀ ਤਾਂ ਇਹਨੇ ਪੱਚੀ ਸੌ ਬੰਦੇ ਨੂੰ ਜ਼ਮਾਨਤ ਦੇਤੀ ਸੀਗੀ, ਪੱਚੀ ਸੌ ਤੋਂ ਵੱਧ ਹੀ ਦਿੱਤੀ ਸੀਗੀ। ਇਹ ਰੁਪਈਏ ਅੰਦਰ ਕਰਦਾ ਗਿਆ। ਕਈ ਵਾਰ ਤਾਂ ਇਹ ਵੀ ਹੁੰਦਾ ਸੀਗਾ ਕਿ ਮੁਜਰਮ ਲਵੇ ਬਾਹਰ ਚਲਾ ਜਾਂਦਾ ਸੀਗਾ ਉਹਨੂੰ ਕਹਿਣ ਵਾਸਤੇ ਕੋਰਟ ਸਟਾਰਟ ਹੋਣ ਤੋਂ ਪਹਿਲਾਂ ਵੀ ਯਾਰ ਮੈਨੂੰ ਤੂੰ ਰੁਪਈਏ ਦੇ ਦੇ ਵੀ ਮੈਂ ਤੈਨੂੰ ਬਰੀ ਕਰ ਦੂੰਗਾ, ਮੈਂ ਤੇਰੀ ਜ਼ਮਾਨਤ ਦੇ ਦੂੰਗਾ। ਐਂ ਕਰਕੇ ਇਹਨੇ ਐਂ ਕਰਕੇ ਰੁਪਈਏ ਬਹੁਤ ਅੰਦਰ ਕੀਤੇ। ਕੋਈ ਇੱਕ ਸੋਸ਼ਲ ਕੰਮ ਵਾਸਤੇ ਨਹੀਂ ਜੱਜ ਬਣਿਆ ਸੀ, ਇਹ ਪੈਸਾ ਕਮਾਉਣ ਵਾਸਤੇ ਜੱਜ ਬਣਿਆ ਸੀ ਤੇ ਇਹਨੇ ਮੋਟਾ ਰੁਪਈਆ ਕਮਾਇਆ ਉੱਥੋਂ। ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਜਦੋਂ ਫੈਕਟ ਚੈੱਕ ਕੀਤਾ ਵੀ ਭਈ ਇਹੋ ਜਿਹਾ ਕਿਹੜਾ ਜੱਜ ਜਿਹੜਾ ਮਿੰਟ 'ਚ ਹੀ ਫੈਸਲੇ ਸੁਣਾ ਦਿੰਦਾ ਗਾ, ਤਾਂ ਇਹ ਉੱਥੋਂ ਭੱਜ ਜਾਂਦਾ ਗਾ। ਮਤਲਬ ਕਿ ਹਾਸੋਹੀਣੀ ਗੱਲ ਆ। ਮੈਨੂੰ ਵੀ ਜਦੋਂ ਸੁਣਿਆ ਵੀ ਯਾਰ ਇੱਕ ਬੰਦਾ ਜੱਜ ਦੀ ਕੁਰਸੀ ਤੇ ਜਾ ਕੇ ਬਹਿ ਗਿਆ, ਹਾਲਾਂਕਿ ਜਿਹੜੇ ਚੋਰ ਸੀ ਉਸ ਟਾਈਮ ਦੇ ਉਹ ਵੀ ਆਪਣੇ ਤੇ ਫਖਰ ਮਹਿਸੂਸ ਕਰਦੇ ਹੋਣਗੇ ਵੀ ਯਾਰ ਸਾਡੀ ਬਰਾਦਰੀ ਦਾ ਕੋਈ ਬੰਦਾ ਜੱਜ ਦੀ ਕੁਰਸੀ ਤੇ ਜਾ ਕੇ ਬਹਿ ਗਿਆ। ਮੈਨੂੰ ਪਹਿਲਾਂ ਇਹ ਗੱਲ ਇਮੈਜਿਨਰੀ ਲੱਗੀ ਕਿ ਐਵੇਂ ਹੋ ਨਹੀਂ ਸਕਦਾ ਹੈਗਾ ਐਕਚੁਅਲੀ। ਜਦੋਂ ਮੈਂ ਇਹਦੇ ਫੈਕਟ ਚੈੱਕ ਕੀਤੇ, ਉੱਥੋਂ ਮੈਨੂੰ ਇਹੀ ਪਤਾ ਲੱਗਿਆ ਕਿ ਇਹ ਸਟੋਰੀ ਬਿਲਕੁਲ ਸੱਚ ਆ। ਇਹ ਬੰਦੇ ਨੇ ਐਂ ਜੱਜ ਦੀ ਕੁਰਸੀ ਤੇ ਆ ਕੇ ਬੈਠਾ ਸੀਗਾ ਤੇ ਇਹੀ ਇਹਦੀ ਸਟੋਰੀ ਸੀਗੀ ਤੇ ਉੱਤੋਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ, ਕਾਨੂੰ ਕਾਨ ਖਬਰ ਹੀ ਨਹੀਂ ਹੋਈ ਭਈ ਇਹ ਨਕਲੀ ਜੱਜ ਹੈਗਾ। ਤੇ ਜਿਨ੍ਹਾਂ ਨੂੰ ਬਰੀ ਕਰਦਾ ਸੀ, ਜਿਨ੍ਹਾਂ ਨੂੰ ਜ਼ਮਾਨਤ ਦਿੰਦਾ ਸੀਗਾ, ਉਹਨਾਂ ਦੇ ਘਰ ਦੇ ਇਹਦਾ ਗੁਣਗਾਨ ਗਾਉਂਦੇ ਸੀਗੇ ਵੀ ਜਦੋਂ ਕੋਰਟ ਚੋਂ ਬਾਹਰ ਨਿਕਲਦੇ ਜੈਕਾਰੇ ਲਾਉਂਦੇ ਜਾਂਦੇ ਸੀ ਵੀ ਜੱਜ ਜਿੰਦਾਬਾਦ, ਜੱਜ ਜਿੰਦਾਬਾਦ, ਜੱਜ ਜਿੰਦਾਬਾਦ। ਤੇ ਇਹ ਫਖਰ ਮਹਿਸੂਸ ਕਰਦਾ ਸੀਗਾ ਵੀ ਨਾਲੇ ਮੈਨੂੰ ਰੁਪਈਏ ਮਿਲ ਗਏ, ਨਾਲੇ ਮੇਰੇ ਤੇ ਲੋਕ ਨਾਅਰੇ ਲਾਉਂਦੇ।